ਜ਼ਿਲ੍ਹਾ Gurdaspur ਦੇ ਕੋਰਟ ਕੰਪਲੈਕਸ ਦੇ ਵਿੱਚ ਬੀਤੀ ਕੱਲ੍ਹ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਬਣ ਗਿਆ, ਜਦੋਂ ਇੱਕ ਕੈਦੀ ਨੇ ਪੁਲਿਸ ਦੀ ਗ੍ਰਿਫਤ ਵਿੱਚੋਂ ਫਰਾਰ ਹੋਣ ਦੀ ਕੋਸ਼ਿਸ਼ ਕੀਤੀ। ਇਹ ਕੈਦੀ ਜਿਵੇਂ ਹੀ ਅਦਾਲਤ ਤੋਂ ਬਾਹਰ ਨਿਕਲਿਆ ਤਾਂ ਉਸ ਨੇ ਅਦਾਲਤ ਦੀ ਦੂਜੀ ਮੰਜ਼ਿਲ ਦੇ ਉੱਤੋਂ ਛਲਾਂਗ ਲਾ ਦਿੱਤੀ। ਇਹ ਸਾਰਾ ਕੁਝ ਵੇਖ ਕੇ ਕੈਦੀ ਨੂੰ ਪੇਸ਼ੀ ਦੇ ਲਈ ਲੈ ਕੇ ਆਏ ਮੁਲਾਜ਼ਮ ਵੀ ਹੈਰਾਨ ਰਹਿ ਗਏ। ਉੱਥੇ ਹੀ ਛਾਲ ਮਾਰਨ ਤੋਂ ਬਾਅਦ ਕੈਦੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਉਸ ਦੇ ਦੋਵੇਂ ਪੈਰਾਂ ਦੀਆਂ ਹੱਡੀਆਂ ਤੱਕ ਟੁੱਟ ਗਈਆਂ, ਜਿਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਤੁਰੰਤ ਸਿਵਲ ਹਸਪਤਾਲ Gurdaspur ਦੇ ਵਿੱਚ ਦਾਖਲ ਕਰਵਾਇਆ।
ਅ, ਨਿਰਵੈਰ ਸਿੰਘ ਸਨ of Jagmeet Singh, ਇਹ ਦੇ ਅਗੇਂਸਟ ਐਨਡੀਪੀਐਸ ਐਕਟ ਦੇ ਤਹਿਤ ਡਿਸਟ੍ਰਿਕਟ ਬਟਾਲੇ ਦਾ ਕੇਸ ਸੀਗਾ। ਉਹਦੀ ਅੱਜ ਸੁਣਵਾਈ ਸੀਗੀ। ਅੱਜ ਜ- ਜੱਜ ਸਾਹਿਬ ਨੇ ਉਹਨੂੰ ਦਸ ਸਾਲ ਦੀ ਕਨਵਿਕਸ਼ਨ ਕੀਤੀ ਸੀਗੀ ਤੇ ਜੋ ਕਨਵਿਕਸ਼ਨ ਸੁਣਾਈ ਗਈ ਤੇ ਉਹ ਹੀ ਵਾਸ ਪੁਲਿਸ ਦੀ ਕਸਟਡੀ ਵਿੱਚ ਸੀਗਾ ਤੇ ਉਹਨੇ ਇਮੀਡੀਏਟਲੀ ਉੱਤੋਂ ਕੋਰਟ ਕੰਪਲੈਕਸ ਚੋਂ ਸੈਕਿੰਡ ਥਰਡ ਫਲੋਰ ਤੋਂ ਜੰਪ ਕੀਤਾ, ਜਿਸ ਨਾਲ ਉਹਦੇ ਕਾਫੀ ਇੰਜਰੀਜ਼ ਆਈਆਂ ਨੇ ਤੇ he has been shifted to hospital.
ਦਰਅਸਲ ਬੀਤੀ ਕੱਲ੍ਹ ਸ਼ਾਮ Gurdaspur ਕੋਰਟ ਕੰਪਲੈਕਸ ਵਿੱਚ ਐਨਡੀਪੀਐਸ ਐਕਟ ਦੇ ਮਾਮਲੇ ਵਿੱਚ ਪੇਸ਼ੀ ਦੇ ਉੱਤੇ ਲਿਆਂਦੇ ਗਏ ਕੈਦੀ ਨਿਰਵੈਰ ਸਿੰਘ ਨੂੰ ਅਦਾਲਤ ਵੱਲੋਂ ਦਸ ਸਾਲ ਦੀ ਸਜ਼ਾ ਸੁਣਾਈ ਗਈ ਸੀ। ਇਸ ਤੋਂ ਬਾਅਦ ਕੈਦੀ ਨੂੰ ਜਿਵੇਂ ਹੀ ਪੁਲਿਸ ਮੁਲਾਜ਼ਮ ਜੱਜ ਦੇ ਕਮਰੇ ਤੋਂ ਬਾਹਰ ਲੈ ਕੇ ਨਿਕਲੇ ਤਾਂ ਉਸ ਨੇ ਪੁਲਿਸ ਮੁਲਾਜ਼ਮਾਂ ਨੂੰ ਚਕਮਾ ਦੇ ਕੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਤੇ ਇਸੇ ਕੋਸ਼ਿਸ਼ ਦੌਰਾਨ ਉਸ ਨੇ ਦੂਜੀ ਮੰਜ਼ਲ ਤੋਂ ਛਾਲ ਮਾਰ ਦਿੱਤੀ। ਛਾਲ ਮਾਰਨ ਵਾਲੇ ਕੈਦੀ ਦਾ ਕਹਿਣਾ ਹੈ ਕਿ ਉਸ ਨੂੰ ਝੂਠੇ ਮਾਮਲੇ ਦੇ ਵਿੱਚ ਫਸਾਇਆ ਗਿਆ ਸੀ।
ਨਜਾਇਜ਼ ਪਰਚਾ ਪਾਇਆ ਮੇਰੇ ਤੇ ਐਨਡੀਪੀਐਸ ਦਾ। ਬੜੇ ਪਰਚੇ ਪਾਏ ਮੇਰੇ ਤੇ ਦਸ ਬਾਰਾਂ ਨਜਾਇਜ਼।